ਠੀਕ ਨਹੀਂ ਹੈਗਾ।
ਜੀ ਨਹੀਂ ਮੁੰਡੇ ਦੇ
ਨਹੀਂ ਨਹੀਂ ਨਹੀਂ, ਰੋ ਨਾ ਮਾਤਾ, ਰੋ ਨਾ।
ਇਹਦੇ ਮਾਤਾ ਜੀ ਥੋੜੇ ਮੈਂਟਲੀ ਅਪਸੈਟ ਨੇ ਜੀ,
ਨਹੀਂ, ਇਹ ਤਾਂ ਠੀਕ ਨਹੀਂ ਹੈਗਾ। ਕੌਣ ਹੈ ਡਾਕਟਰ?
ਡਾਕਟਰ ਕੌਣ ਹੈ?
ਅੰਦਰ ਬੈਠੇ।
ਹੁਣ ਐਡਮਿਟ ਕਰਨ ਲਈ ਕੀ ਕਹਿੰਦੇ ਨੇ?
ਐਮਰਜੈਂਸੀ ਜੀ ਕੌਣ?
ਉਹ ਕਹਿੰਦੇ ਵੀ ਇਹਦੇ ਗਲ ਦੀ ਪੈਪ ਪਵਾ ਲਿਓ 21 ਨੰਬਰ 'ਚੋਂ।
21 ਨੰਬਰ ਨਾ ਉੱਥੇ ਪਾਈਪ ਪੈਂਦਾ ਜੀ ਬਾਹਰ ਤੋਂ, ਗਲ ਤੇ ਪਾਈਪ, ਗਲ ਪਾਈਪ।
ਹਾਂ ਜੀ,
ਕਿਸੇ ਤੋਂ ਦਬਨ ਦੀ ਲੋੜ ਨਹੀਂ ਹੈਗੀ, ਕਿਤੇ ਨਹੀਂ ਇਹਨੂੰ ਲੈ ਕੇ ਜਾਣਾ, ਇਲਾਜ ਕਰਾਉਣਾ ਹੈ ਤਾਂ ਮੈਂ ਦੇਖਦਾ ਕਿਹੜਾ ਆਂਦਾ ਉਰੇ।
ਠੀਕ ਹੈ ਜੀ।
ਦੱਸ ਯਾਰ, ਇਹ ਤਾਂ ਤੁਸੀਂ ਇਹਨੂੰ ਲੈ ਕੇ ਕਿਉਂ ਗਏ ਹੋ ਇੱਥੇ? ਕਿਉਂ ਦੱਬਦੇ ਹੋ? ਇੰਨਾ ਦੱਸਣਾ ਸੀਗਾ।
ਬਸ ਭਾਜੀ ਦਬਕਾ ਮਾਰਦਾ ਜੀ।
ਸਵਾਓ ਫਿਰ ਜਲਦੀ, ਦੱਸੋ ਕੋਈ ਲੋੜ ਹੈ ਤਾਂ।
ਬਸ ਭਾਜੀ ਪਰਸੋਂ ਅਸੀਂ ਇਹਨਾਂ ਨੂੰ ਨੰਬਰ ਦੇ ਸੀ ਲੱਭ ਕੇ ਇਹਨਾਂ ਦੇ ਮੁੰਡਿਆਂ ਦੇ, ਇਹਨਾਂ ਨੇ।
ਨਹੀਂ, ਹੁਣ ਤੁਸੀਂ ਉਰੇ ਆਪਾਂ ਕਿਉਂ ਖੜੇ ਆ? ਲੈ ਕੇ ਚੱਲੋ ਇਹਨਾਂ ਨੂੰ।
ਬਸ ਚਲੋ ਆ ਜਾਓ। ਹਾਂ ਜੀ ਹਾਂ, ਤੁਹਾਡੇ ਲੈ ਕੇ ਚੱਲੋ।
ਹੈਂ? ਹਾਂ, ਲੈ ਕੇ ਚੱਲੋ ਇਹਨਾਂ ਨੂੰ।
ਮੈਂ ਠੀਕ ਪੂਰੀ ਨੇ ਕਮਲ ਫੜ ਬੱਬੇ।
ਅਸੀਂ ਆ ਗਏ ਸੀਗੇ ਤਾਂ ਹੀ ਕਰਕੇ ਨਾ।
ਤੇ ਭਾਜੀ ਪੁਲਿਸ ਨੂੰ ਬੰਦੇ ਮਿਲ ਗਏ ਜੀ।
ਹੂੰ
ਪੁਲਿਸ ਨੇ ਬੰਦੇ ਕਹਿੰਦੀ ਭੱਜ ਗਏ, ਆਪਣਾ ਮੁੰਡਾ ਨਾਲ ਸੀ ਸਾਡੇ।
ਸਮਝਿਆ ਨਹੀਂ ਹੈਗਾ, ਮਾਂ ਬਾਪ ਤਾਂ ਠੀਕ ਹੈ।
ਹੁਣ ਜੀਂਦ
ਪੁਲਿਸ ਗਈ ਤੀ ਜੀ ਲੱਭਣ, ਪੁਲਿਸ ਵਾਲੇ ਕਹਿੰਦੇ ਵੀ ਉਹ ਭੱਜ ਗਏ।
ਹੂੰ
ਇਹੀ ਗੱਲ ਹੋਈ ਭਾਜੀ।
ਮੈਂ ਦੱਸਦਾ ਭਾਜੀ, ਪੁਲਿਸ ਨੇ ਨਾ ਐਵੇਂ ਬੰਦੇ ਦੇਖ ਲਈ ਸਾਹਮਣੇ ਬੈਠੇ ਜੀ, ਉੱਥੇ ਤੋਂ ਕਹਿੰਦੇ ਭੱਜ ਗਏ।
ਹੂੰ
ਆ ਜਾਓ ਆਂਟੀ ਜੀ, ਆ ਜਾਓ, ਆ ਜਾਓ, ਆ ਜਾਓ।
ਹੁਣ ਅਸਲ 'ਚ ਭਾਜੀ
ਆਹ ਰੱਖੋ ਮਾਤਾ। ਹੁਣ ਉਹ ਤਾਂ ਦੇਖੋ ਵਾਹਿਗੁਰੂ ਦੇ ਹੱਥ ਹੈ, ਹਨਾ?
ਨਹੀਂ
ਹੁਣ ਕੋਸ਼ਿਸ਼ ਹੀ ਕਰ ਸਕਦੇ ਆ।
ਬੇਟਾ, ਕੋਸ਼ਿਸ਼ ਹੀ ਬੜੀ ਚੀਜ਼ ਹੈ।
ਬੱਚਾ
ਜੇ ਕੋਸ਼ਿਸ਼ ਹੀ ਤੁਸੀਂ ਕਰੋਗੇ, ਪਰਮਾਤਮਾ ਕਰੂਗਾ, ਨਹੀਂ ਤਾਂ ਸਭ ਕੁਝ ਸਾਡੇ ਪਿੱਛੇ ਤਾਂ ਪਤਾ ਕੀ ਹੈ, ਸਾਨੂੰ ਮਰਾਣ ਵਾਲੇ ਬੰਦੇ ਲੱਗੇ ਹੋਏ ਨੇ।
ਨਹੀਂ ਐ ਕਿਵੇਂ ਕੋਈ ਤੁਹਾਨੂੰ ਹੱਥ ਲਾ ਦੂਗਾ, ਚਿੰਤਾ ਕਰਨ ਦੀ ਲੋੜ ਨਹੀਂ ਹੈ।
ਹਾਂ, ਮਰਾਣ ਵਾਲੇ ਬੰਦੇ ਲੱਗੇ, ਉਹਨਾਂ ਦਾ ਤਾਂ ਸਾਥ ਦੇਣ ਲੱਗ ਰਹੇ ਕਾਤਲਾਂ ਦਾ। ਸਾਨੂੰ ਕੋਈ ਨਹੀਂ, ਠੀਕ ਹੋ ਜਾਊਗਾ। ਸੇਵਾ ਦੱਸੋ, ਅਸੀਂ ਕੀ ਸੇਵਾ ਮੁੱਠੀਆਂ ਭਰਾਣੀਆਂ ਤੁਹਾਡੇ ਕੋਲੋਂ, ਅਸੀਂ ਕੀ ਸੇਵਾ ਦੱਸੀਏ ਤੁਹਾਨੂੰ? ਤੁਹਾਨੂੰ ਬੱਚਾ ਦਿਖਦਾ, ਇਹਨੂੰ ਠੀਕ ਕਰਾ ਦਿਓ, ਹੋਰ ਕੁਛ ਨਹੀਂ ਚਾਹੀਦਾ ਸਾਨੂੰ, ਸਾਡਾ ਬੱਚਾ ਠੀਕ ਕਰਾ ਦਿਓ।
22 ਸਾਲ ਦਾ ਮੁੰਡਾ ਯਾਰ, ਦੱਸ ਹੈਂ।
ਉਹ ਅਸਲੀ ਫੋਟੋ ਦਿਖਾ ਉਹਦੀ ਕਿੱਥੇ ਆ।
ਲੜਾਈ ਹੋਈ ਕਿਸ ਗੱਲ ਤੇ ਸੀ?
ਇਹ ਭਾਜੀ ਬਸ ਇੱਕ ਦੂਜੇ, ਜਿਵੇਂ ਇਹ ਪਿਛਲੀ ਕਲੋਨੀ 'ਚ ਰਹਿੰਦੇ ਨੇ, ਉਹ ਅਗਲੀ 'ਚ ਮਾੜੀ ਮੋਟੀ ਹੋਣੀ ਕੋਈ ਥੱਪੜ ਮੁੱਕੀ ਦੀ ਰੰਜਿਸ਼ ਸੀ। ਉਹ ਕਿਸੇ ਦੇ ਜਨਮ ਦਿਨ ਤੋਂ ਆ ਰਹੇ ਸੀ 15-16 ਜਣੇ, ਇਹ ਕੰਮ ਤੋਂ ਘਰ ਨੂੰ ਆ ਰਿਹਾ ਸੀ।
ਹੂੰ
ਬਸ ਉਹਨਾਂ ਦੀ ਖਾਧੀ ਪੀਤੀ ਜੇ ਨਸ਼ਾ ਕਰਿਆ ਹੋਇਆ ਸੀ, ਇਹ ਕੰਮ ਵਧਾਤਾ ਜੀ ਇਹਦਾ। ਫਿਲਹਾਲ ਇਹ ਪਛਾਣੇ ਪੰਜ ਹੀ ਗਏ ਨੇ, ਬੰਦੇ ਤਾਂ 12-13 ਨੇ ਜੀ।
12-13 ਬੰਦੇ ਨੇ ਅਣਪਛਾਤੇ ਪਾਏ ਵੀ FIR ਤੇ।
ਹਾਂ ਜੀ ਹਾਂ, ਹਾਂ ਜੀ, ਪਾਏ ਹੋਏ ਨੇ ਅਣਪਛਾਤੇ ਜੀ ਪਾਏ ਹੋਏ।
ਦੇਖ ਲਓ ਪੈਪ ਪਵਾ ਕੇ ਇੱਕ ਵਾਰ ਮਾੜਾ ਜਿਹਾ ਕਹਿ ਤਾਂ ਰਿਹਾ।
ਸਾਡੀ ਤਾਂ ਬੇਟੇ ਕੋਈ ਸੁਣਵਾਈ ਨਹੀਂ ਹੋਣ ਲੱਗ ਰਹੀ ਕੋਈ ਵੀ। ਅਸੀਂ ਤਾਂ ਕਹਿੰਦੇ ਨਾ ਕਿ ਗਧਿਆਂ ਤਾਂ ਹੀ ਪਾ ਕੇ ਦੇਖ ਲਿਆ।
ਦੇਖੋ ਮਾਤਾ, ਡਾਕਟਰ ਤਾਂ ਇਹ ਕਹਿੰਦਾ
ਮੈਂ ਇਹਨਾਂ ਦੀ ਇਹਨਾਂ ਆਮ ਪਾਰਟੀ ਵਾਲਿਆਂ ਦੀ ਇੰਨੀ ਇਹਨਾਂ ਦੀ ਨਾਲ ਰਹੀ, ਇੰਨੀ ਨਾਲ ਰਹੀ ਨੇ, ਨਾ ਕੋਈ MC ਖੜਦਾ, ਨਾ ਕੋਈ ਸਾਡੇ ਪਿੰਡ ਦਾ ਪ੍ਰਧਾਨ ਖੜਦਾ ਵੀ ਅਸੀਂ ਮਾੜਾ ਕੀ ਕਰਦਾ ਸੀ, ਉਹ ਵੀ ਦੱਸ ਦਿਓ ਵੀ ਕੀ ਮਾੜਾ ਕਰਿਆ।
ਡਾਕਟਰ ਤਾਂ ਹੁਣ ਇਹੀ ਕਹਿੰਦੇ ਆ ਵੀ ਸੇਵਾ ਕਰੋ, ਹਨਾ। ਆਪਾਂ ਹੁਣ ਮਤਲਬ ਹਾਂ, ਮਤਲਬ ਔਖਾ ਵਿਚਾਰੇ ਦਾ।
ਬਸ ਬੇਟੇ ਖਤਮ ਹੈ ਰਾਜੇਸ਼, ਖਤਮ ਹੈ ਹੁਣ ਬੇਟੇ।
ਚਲੋ ਮੈਂ ਕਹਿੰਦਾ ਹੋ ਜੇ ਠੀਕ, ਪਰ ਨਾ ਨਾ, ਹੱਥ ਨਾ ਜੋੜੋ।
ਦੇਖ ਲਓ ਤੁਹਾਡੇ ਮਾਂ ਇਹਦੀ ਪਾਗਲ ਹੋ ਗਈ ਸਦਮੇ 'ਚ, ਬਾਪ ਵੀ ਮਰਨ ਵਾਲਾ, ਔਰ ਤਿੰਨ ਲਾਸ਼ਾਂ ਉੱਠਣਗੀਆਂ ਬੇਟੇ, ਇੱਕ ਨਹੀਂ।
ਉਹ ਨਹੀਂ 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 ਨਹੀਂ, ਐ ਨਹੀਂ ਕਹਿਣਾ, ਐ ਨਹੀਂ ਕਹਿਣਾ, ਐ ਨਹੀਂ ਕਹਿਣਾ, ਬਸ ਐ ਨਹੀਂ ਕਹਿਣਾ। ਅਸੀਂ ਖਿੱਚਦੇ ਹਾਂ ਉੱਤੇ, ਗੱਲ ਕਰਦੇ ਹਾਂ ਕਾਰਵਾਈ ਵਾਸਤੇ, ਗੱਲ ਕਰਦੇ ਹਾਂ ਜਾ ਕੇ।
ਇੰਨਾ ਚੰਗਾ ਬੰਦਾ ਸੀ, ਇਹ ਤਾਂ ਵਿਚਾਰੇ ਨਾਲ ਜੁੜੇ ਫਿਰਦੇ ਆ। ਇੰਨਾ ਮੁੰਡਾ ਚੰਗਾ ਸੀ, ਭੈਣ ਬੇਟੀਆਂ ਦਾ ਸਾਰਿਆਂ ਦਾ ਦੇਖਭਾਲ ਕਰਦਾ ਸੀ।
ਲੈ ਗਏ?
ਲਾਈਕ ਪੈਪ ਪਾਉਣਾ ਤੁਹਾਡੀ ਗੱਡੀ ਆਪਣੀ ਹੈਗੀ ਹੈ, ਰੱਖ ਲਿਓ ਤੁਸੀਂ ਹਨਾ, ਜੇ ਕੋਈ ਲੋੜ ਹੈ ਹਨਾ, ਜੇ ਕੋਈ ਭਾਈ ਹਨਾ ਮਾੜਾ ਮੋਟਾ ਉਹ ਕਰ।
ਹਾਂ ਜੀ, ਹਾਂ, ਗਈ ਪੈਪ ਪਾਉਣ ਗਏ ਨੇ ਜੀ। ਹਾਂ, ਕੋਈ ਗੱਲ ਨਹੀਂ ਜੀ।
ਤੁਹਾਡੇ ਨਾਲ ਕੌਣ ਹੁੰਦਾ ਹੋਰ?
ਸਾਡੇ ਨਾਲ ਆਈ
ਇਹੀ ਹੈ ਜੀ ਮੇਨ ਵਿਚਾਰਾ
ਚਲੋ ਫਿਰ
ਮੁੰਡਾ ਵਿਚਾਰਾ, ਇਹ
ਗੁਰੀ
ਫੋਨ, ਤੁਹਾਡੇ ਕੋਲ ਨੰਬਰ ਕਿਹੜਾ?
ਬੱਚਾ ਫਿਰਦਾ।
ਇਹ ਤਾਂ
ਲਲਿਤ ਭਾਜੀ ਦਾ ਜੀ।
ਹਾਂ, ਲੋੜ ਹੈ ਕੋਈ ਫੋਨ, ਸਾਨੂੰ ਫੋਨ ਮਾਰ ਦਿਓ,
ਹਾਂ
ਮੈਨੂੰ ਫੋਨ ਮਾਰ ਦਿਓ
ਹਨਾ।
ਬਸ ਠੀਕ ਹੈ ਭਾਜੀ, ਮੈਂ ਕਹਿ ਰਿਹਾ ਸੀ ਵੀ ਜੇ ਆਪਾਂ ਮਾੜਾ ਜਿਹਾ ਥਾਣੇ ਚੱਲ ਕੇ ਜੀ ਉਹਨੂੰ ਕਹੀਏ ਵੀ ਤੂੰ ਬੰਦਿਆਂ ਨੂੰ
ਚਲੋ ਚਾਹਨੇ।
ਪਰ ਉਹਨੂੰ ਕਿਹਾ ਐਸਐਸਸੀ ਸਾਹਿਬ ਨੂੰ ਉੱਪਰ ਧਿਆਨ ਤੇ ਕਰਿਆ ਸੀਗਾ, ਉਹ ਕਹਿੰਦਾ ਵੀ ਬੰਦੇ ਗਏ ਸੀਗੇ ਅਰੈਸਟ ਕਰਨ, ਮੈਂ ਜਾ ਕੇ ਆਇਆ ਸੀਗਾ।
ਅਰੈਸਟ ਕਰ। ਹਾਂ ਜੀ।
ਹੂੰ
ਉਹ ਕਹਿੰਦਾ ਬੰਦੇ ਭੱਜ ਗਏ ਕਹਿੰਦਾ ਉਹਦੇ ਤੋਂ, ਪਰ ਕਹਿੰਦਾ ਅਸੀਂ ਦੁਬਾਰੇ ਫੇਰ ਟਰਾਈ ਕਰ ਲਾਂਗੇ ਐਂ।
ਹੂੰ
ਉਹ ਪੈਸੇ ਵਾਲੇ ਬੰਦੇ ਆ ਬੇਟਾ, ਉਹ ਪੈਸੇ ਲਗਾਈ ਜਾਂਦੇ ਉਹਨਾਂ ਦੇ ਪੈਸਿਆਂ ਦੇ ਪਿੱਛੇ, ਗੁੰਡਿਆਂ ਦੇ ਪਿੱਛੇ ਤਾਂ ਉਹ ਵੀ ਲੱਗੇ ਜਿਹੜੇ ਉੱਥੇ ਉੱਥੇ ਸਾਡੇ ਕੋਲ ਪਰਸੋਂ ਆ ਕੇ ਦਿਲਾਸਾ ਦਿਆ ਦੋ ਜਣਿਆਂ ਨੇ।
ਹੂੰ ਪੈਸੇ ਵਾਲੇ ਬੰਦੇ ਆ, ਫਿਰ ਜਾਨ ਤੋਂ ਥੋੜੀ ਮਾਰ ਦੇਣਗੇ ਕਿਸੇ ਨੂੰ।
ਇੱਕ ਮੁੰਡੇ ਦਾ ਬਾਪ ਸੀ, ਇੱਕ ਹੋਰ ਹੈ ਉੱਥੇ ਦਾ, ਉਹ ਹੈ ਦਲਾਲ, ਜਿਹਦੇ ਕੋਲ ਪੈਸੇ ਖਾ ਲਏ ਜ਼ਿਆਦਾ, ਮੇਰੇ ਕੋਲੋਂ ਵੀ ਖਾ ਲਏ, ਉਹਨੂੰ ਵੀ ਖਾ ਲਏ, ਦੋਨੋਂ ਪਾਸੇ ਰੱਖਦਾ ਹੱਥ। ਉਹ ਆਇਆ, ਕੋਈ ਸੇਵਾ ਦੱਸੋ, ਅਸੀਂ ਕੀ ਸੇਵਾ ਦੱਸੀਏ ਤੁਹਾਨੂੰ? ਸੇਵਾ ਹੀ ਹੈ, ਤੁਸੀਂ ਜਿਹੜਾ ਜਾਇਜ਼ ਹੈ ਉਹਨੂੰ ਜਾਇਜ਼ ਦੇਖੋ, ਜਿਹੜੀ ਜਾਇਜ਼ ਲੱਗਦੀ ਉਹਨੂੰ ਜਾਇਜ਼ ਦੇਖੋ।
ਇਹਦਾ
ਉਹਨਾਂ ਦੇ ਤਾਂ ਤੁਸੀਂ ਨਾਲ ਲੱਗੀ ਫਿਰਦੇ ਹੋ, ਉਹਨਾਂ ਦੇ ਤਾਂ ਤੁਸੀਂ ਕੋਈ ਨਹੀਂ ਕੋਈ ਨਹੀਂ ਹੋ ਜਾਊਗਾ।
ਇਹਦਾ ਬਕਾਊ ਹੈ, ਫੋਟੋ ਕਿੰਨੇ ਵਧੀਆ
ਮੈਨੂੰ ਤਲਾਸਾ ਦੇ ਕੇ ਕੋਈ ਨਹੀਂ ਭੈਣੇ, ਕੋਈ ਬਾਤ ਨਹੀਂ। ਰਾਤ ਨੂੰ ਉਹਨਾਂ ਨੇ ਉੱਥੇ ਆ ਕੇ ਫਿਰ ਥਾਣੇ ਜਾ ਕੇ ਫੋਨ ਕਰਿਆ ਉਹਨਾਂ ਨੇ,
ਹੂੰ
ਮੈਂ ਭਾਈ ਉਹ ਉਹਨਾਂ ਨੂੰ ਬੁਲਾਉਂਦੇ ਨੇ ਜੀ, ਬਿਠਾ ਲੈਂਦੇ ਨੇ ਸਾਡੇ
ਉਹ ਉਹਨਾਂ ਨੇ ਨੂੰ ਇੰਚਾਰਜ ਨੇ ਕਰਿਆ
ਬਸ
ਨਗ ਪੂਰਾ ਕਰਨ ਨੂੰ,
ਜੀ ਅਸੀਂ ਅਰੈਸਟ ਕਰ ਰਹੇ ਹਾਂ, ਬੰਦੇ
ਪੈਸੇ ਲੈ ਲੈਂਦੇ ਨੇ।
ਸ਼ਾਮ ਨੂੰ ਲੈ ਕੇ ਤੇ ਫਿਰ ਛੱਡ ਦਿੰਦੇ ਨੇ।
ਭੇਜਤੇ ਜੀ ਅਰੈਸਟ ਕਰਨ ਉੱਥੇ, ਤੇ ਉਹ ਬੰਦੇ ਉਸਕੇ ਬਾਪੂ ਨੂੰ ਨਾਲ ਅਰੈਸਟ ਕਰਿਆ ਮੁੰਡਿਆਂ ਦੇ ਨਾਲ ਲੈ ਕੇ ਗਏ, ਉਹ ਬੰਦੇ ਭੱਜ ਗਏ ਉੱਥੋਂ ਦਾ ਮੌਕੇ ਦਾ।
ਹੂੰ ਉਹ ਤਾਂ ਪੁਲਿਸ ਦਾ ਫੇਲਿਅਰ ਹੈ
ਹਾਂ
ਹੁਣ ਉਹਦੇ ਬਾਪ ਨੂੰ ਭਾਜੀ ਪਤਾ ਤਾਂ ਹੀ ਸਹੀ ਟਿਕਾਣੇ ਤੇ ਲੈ ਗਿਆ ਜੀ
ਜੇ ਐਂ ਬੰਦੇ ਅਰੈਸਟ ਕੀਤੇ ਹੋਏ ਭੱਜ ਗਏ।
ਹਾਂ
ਵੀ ਕਿੱਥੇ ਨੇ, ਇਹਨਾਂ ਦੀ ਕੁੜੀ ਵਿਆਹੀ ਵੀ ਹੈ ਜੀ, ਉਹਦੇ ਕੋਲ ਸੀਗੇ ਜੀ। ਹੁਣ ਅਸਲ 'ਚ ਗੱਲ ਇੱਦਾਂ ਜੀ, ਇਹਨਾਂ ਨਾਲ ਕੋਈ ਖੜਦਾ ਨਹੀਂ, ਗਰੀਬ ਬੰਦੇ ਨੇ, ਉਹਨਾਂ ਨੂੰ ਐਮਸੀ ਸਪੋਰਟ ਕਰ, ਉਹ ਐਮਸੀ ਅੱਗੇ ਪਿੱਛੇ ਤੋਂ ਫੋਨ ਕਰਾ ਦਿੰਦਾ ਜੀ। ਇਹ ਕਹਾਣੀ ਹੈ ਜੀ, ਹੋਰ ਕੋਈ ਨਹੀਂ। ਤੇ ਆਪਣੇ ਨਾਲ ਬੰਦੇ।
ਗਰੀਬ ਵੀ ਇੰਨੇ ਹੈ ਬੇਟਾ, ਇੰਨੇ ਗਰੀਬ ਹੈ ਕਿ ਪਹਿਲਾਂ ਜਨਾਨੀ ਪਾਗਲ ਹੋ ਗਈ, ਉਹਦਾ ਇਲਾਜ ਚੱਲਦਾ ਰਿਹਾ, ਛੱਤ ਸੀ ਉਹ ਵੀ ਡਿੱਗ ਗਈ, ਲੱਖ ਰੁਪਈਏ ਦੀ ਕਮੇਟੀ ਪਾਈ ਸੀ ਵੀ ਇਹਦੀ ਛੱਤ ਛੁੱਤ ਬਦਲਾ ਲਿਆਂਗੇ, ਸਾਡੀ ਛਾਇਆ ਬਣ ਜੂਗੀ।
ਹੂੰ ਹੂੰ
ਆਹ ਜ਼ਾਲਮਾਂ ਨੇ ਇਹ ਕੰਮ ਕਰਿਆ। ਉਹ ਲੱਖ ਰੁਪਈਆ ਦਾ ਵੀ 70,000 ਰੁਪਈਆ ਦਿੱਤਾ, 35,000 ਰੁਪਈਆ ਉਹਨਾਂ ਨੇ ਕੱਟ ਲਿਆ ਘਾਟੇ ਦਾ।
ਤਾਂ ਗਰੀਬੀ ਤਾਂ ਇੰਨੀ ਗਰੀਬੀ ਹੈ ਨਾ ਵੀ ਸ਼ਾਮ ਨੂੰ ਪਤਾ ਨਹੀਂ ਰੋਟੀ ਹੋਊਗੀ, ਨਸੀਬ ਹੋਊਗੀ ਕਿ ਨਹੀਂ ਹੋਊਗੀ।
ਚਲੋ ਮੈਂ ਤੁਹਾਡੇ ਪੁੱਤਰ ਵਾਂਗੂ ਤੁਹਾਡੇ ਨਾਲ ਹੈ, ਕੋਈ ਲੋੜ ਹੋਊਗੀ ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ ਐਵੇਂ ਦੀ।
ਭਾਜੀ ਫਿਲਹਾਲ ਨਾ ਬੰਦੇ ਆਪਣੇ ਕੰਮਾਂ ਕਾਰਾਂ ਤੇ ਸੀਗੇ ਸਾਰੇ, ਕੋਈ ਲੇਡੀਜ਼ਾਂ ਕੋਠੀਆਂ 'ਚ ਕੰਮ ਕਰਦੇ ਨੇ, ਬੰਦੇ ਦਿਹਾੜੀ ਦੱਪੇ ਕਰਦੇ ਨੇ।
ਹੂੰ ਹੂੰ
ਆਪਾਂ ਜਿੱਥੇ ਤੁਸੀਂ ਕਹੋਗੇ ਬੈਠਣ ਨੂੰ ਤਿਆਰ ਆ ਜੀ, 100-200 ਬੰਦਾ ਲੈ ਕੇ ਜਿੱਦਣ ਤੁਸੀਂ ਮੈਨੂੰ ਦੱਸੋਗੇ, ਪਰ ਆਪਾਂ ਇਹਨਾਂ ਨੂੰ ਇਨਸਾਫ ਦਿਵਾਉਣਾ ਜੀ।
ਅਸੀਂ ਇੱਕ ਵਾਰ ਸਵੇਰੇ ਗੱਲ ਕਰਦੇ, ਫਿਰ ਬੰਦੇ ਅਰੈਸਟ ਕਰਾਉਂਦੇ ਆ ਪਹਿਲਾਂ।
ਠੀਕ ਹੈ ਜੀ।